ਐਸਸੀ ਓਬੀਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤ ਦਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨੂ ਸਿਮਰਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਦਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਅੱਜ ਭਾਰਤ ਬੰਦ ਕਾਲ ਦੇ ਦੌਰਾਨ ਜਿਹੜੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ reservation ਦੇ ਮੁੱਦੇ ਤੇ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਵਿਰੋਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਿਹੜੀਆਂ, ਕਿਸੇ ਨੇ ਭਾਰਤ ਬੰਦ ਦਾ ਐਲਾਨ ਕੀਤਾ ਸੀ ਤੇ ਲੇਕਿਨ ਕੁਝ ਜਥੇਬੰਦੀਆਂ ਜਿਹੜੀਆਂ ਉਹਨਾਂ ਵੱਲੋਂ ਉਹ ਇਸ ਦਾ ਵਿਰੋਧ ਕੀਤਾ ਜਾ ਰਿਹਾ ਕਿ ਇਹਦਾ ਵਿਰੋਧ ਕੀਤਾ ਜਾਏਗਾ ਜੇ ਕੋਈ ਬੰਦੀ ਕਾਲ ਦੇਗਾ। ਭਾਵ ਦੋ ਭਰਾਵਾਂ ਦੇ ਵਿੱਚ ਇਹ ਅੱਜ ਜਿਹੜਾ ਉਹ ਪਾੜ ਪਿਆ ਉਹ ਨਜ਼ਰ ਆ ਰਿਹਾ, ਜਿਹੜੇ ਕਿ ਪਿੱਛੇ ਹਮੇਸ਼ਾ ਇੱਕ ਦੂਸਰੇ ਨੂੰ ਕਹਿੰਦੇ ਸੀ ਅਸੀਂ ਭਾਈ ਭਾਈ ਆ, ਨੌ ਮਾਸ ਦਾ ਰਿਸ਼ਤਾ। ਅੱਜ ਜਿਹੜਾ ਉਹ ਨੌ ਮਾਸ ਦਾ ਰਿਸ਼ਤਾ ਰਿਸ਼ਤਾ ਜਿਹੜਾ ਆ ਉਹ ਟੁੱਟਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਲੈ ਕੇ ਸਰਕਾਰਾਂ ਕਾਮਯਾਬ ਹੁੰਦੀਆਂ ਦਿਖਦੀਆਂ ਕਿ ਜਿਹੜਾ ਭਾਈ ਭਾਈ ਨੂੰ ਪਾੜਨ ਦੇ ਵਿੱਚ ਕਾਮਯਾਬ ਹੋ ਗਈਆਂ। ਤੇ ਜਿਨ੍ਹਾਂ ਲੋਕਾਂ ਨੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਸੀ, ਇਹਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਸਮਰਥਨ ਕੀਤਾ ਗਿਆ ਸੀ ਕਿ ਜਿਹੜਾ ਬੰਦੀ ਕਾਲ ਦਾ ਸਮਰਥਨ ਕੀਤਾ ਜਾਊਗਾ, ਲੇਕਿਨ ਇੱਥੇ ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਅ, ਆਗੂ ਜਿਹੜੇ ਆ, ਵਰਕਰ ਆ, ਉਹ ਬੜੇ ਥੋੜੇ ਰੂਪ ਦੇ ਵਿੱਚ ਇਕੱਠੇ ਹੋਏ ਆ, ਪਰ ਲੇਕਿਨ ਜਿਹੜੇ ਬਹੁਜਨ ਸਮਾਜ ਪਾਰਟੀ ਦਾ ਅ, ਕੋਈ ਵੀ ਨੁਮਾਇੰਦਾ ਇਸ ਅੱਜ ਦੇ ਜਿਹੜਾ ਇਕੱਠ ਹੈ ਇਹਦੇ ਵਿੱਚ ਸ਼ਾਮਲ ਨਹੀਂ ਹੋਇਆ। ਇਹਦੇ ਕੀ ਕਾਰਨ ਹੈ, ਇਹ ਤਾਂ ਉਹੀ ਜਾਣਦੇ ਹੋਣਗੇ, ਲੇਕਿਨ ਜਿੰਨੇ ਕੁ ਵੀ ਆਗੂ ਇੱਥੇ ਹਾਜ਼ਰ ਹੋਏ ਆ ਉਹਨਾਂ ਦੇ ਵਿਚਾਰ ਜਾਣਦੇ ਆ। ਆਓ ਜਾਣਦੇ ਆ ਕੀ ਕਹਿੰਦੇ ਨੇ ਉਹ ਵੱਖ-ਵੱਖ ਜਥੇਬੰਦੀਆਂ ਦੇ ਆਗੂ।
ਉਹਨਾਂ ਨੂੰ ਅਸੀਂ ਕੋਆਪਰੇਟ ਕਰਾਂਗੇ। ਕੋਈ ਦੁਕਾਨਾਂ ਜਾਂ ਕੋਈ ਬੰਦ ਕਰਾਉਣ ਦਾ ਸਾਡਾ ਕੋਈ ਮਨਸੂਬਾ ਨਹੀਂ ਹੈ, ਲੇਕਿਨ ਇੰਨਾ ਹੈ ਕਿ ਸਾਡਾ ਕੰਮ ਆ ਕਿ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਆ ਉਸ ਨੂੰ ਰੱਦ ਕਰਵਾ ਕੇ ਪਾਰਲੀਮੈਂਟ ਤੋਂ ਸੰਵਿਧਾਨਕ ਸੋਧ ਲਈ ਇੱਕ ਮਤਾ ਪਾਸ ਕਰਵਾਉਣ ਦੀ ਸਾਡੀ ਮੰਗ ਆ। ਉਹ ਮੰਗ ਦੇ ਤਹਿਤ ਅਸੀਂ ਜਿਹੜੇ ਹੈਗੇ ਆ ਅੱਜ ਪ੍ਰੋਟੈਸਟ ਕਰ ਰਹੇ ਆ। ਸਾਡਾ ਰੋਸ ਦਰਜ ਕਰਨਾ ਮੁੱਖ ਉਦੇਸ਼ ਆ।
ਅਗਲੀ ਰਣਨੀਤੀ ਕੀ ਹੈ?
ਨੀਤੀ ਕੋਈ ਨਹੀਂ, ਅਸੀਂ ਜਿਹੜੇ ਹੈਗੇ ਆ ਇੱਥੇ ਧਰਨਾ ਦੇਵਾਂਗੇ। ਪ੍ਰਸ਼ਾਸਕ ਅ, ਅਧਿਕਾਰੀ ਆਣਗੇ ਪ੍ਰਸ਼ਾਸਨ ਦੇ ਤੇ ਉਹ ਸਾਡੇ ਤੋਂ ਮੰਗ ਪੱਤਰ ਇੱਥੇ ਲੈਣਾ ਚਾਹੋਗੇ ਤਾਂ ਇੱਥੇ ਦੇ ਦਾਂਗੇ, ਕਿ ਜੇ ਅਗਰ ਮੰਗ ਪੱਤਰ ਦੇਣ ਦੇ ਲਈ ਸਾਨੂੰ ਡੀਸੀ ਆਫਿਸ ਵੱਲ ਜਾਣ ਦੀ ਜ਼ਰੂਰਤ ਪਈ ਤਾਂ ਉੱਥੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਸਾਡਾ ਕੰਮ ਆ ਰੋਸ ਪ੍ਰਦਰਸ਼ਨ ਕਰਨਾ ਤੇ ਰੋਸ ਆਪਣਾ ਦਰਜ ਕਰਨਾ। ਵਿੱਚ ਇਹੋ ਆ ਕਿ ਅਸੀਂ ਜਿਹੜੇ ਹੈਗੇ ਆ ਇਸ ਗੱਲ ਨੂੰ ਤਰਜੀਹ ਨਹੀਂ ਦਿੰਦੇ ਹੈਗੇ ਕਿ ਭਾਰਤ ਬੰਦ ਦਾ ਜਿਹੜਾ ਸੱਦਾ ਆ ਉਹਦਾ ਰੋਸ ਪ੍ਰਦਰਸ਼ਨ ਆ, ਨਾ ਕਿ ਸਾਡਾ ਜਿਹੜੇ ਹੈਗੇ ਕਿਸੇ ਨੂੰ ਡਿਸਟਰਬ ਕਰਨਾ ਆ।
ਦੇਸ਼ ਦੇ ਐਸਸੀ, ਬੀਸੀ, ਐਸਟੀ ਅਤੇ ਓਬੀਸੀ ਲੋਕਾਂ ਨੇ ਭਾਰਤ ਬੰਦ ਕਾਲ ਦੀ ਕਾਲ ਕੀਤੀ ਆ। ਉਹਦਾ ਕਾਰਨ ਇਸ ਦੇਸ਼ ਦੀ ਸੁਪਰੀਮ ਕੋਰਟ ਨੇ ਜੋ ਸੰਵਿਧਾਨਕ ਫੈਸਲੇ ਦੇ ਸੰਵਿਧਾਨ ਦੇ ਉਲਟ ਜਿਹੜਾ ਫੈਸਲਾ ਦਿੱਤਾ ਆ, ਉਹ ਬੜਾ ਮੰਦਭਾਗਾ ਆ। ਇਸ ਰੋਸ ਵਜੋਂ ਜਿਹੜੇ ਦੇਸ਼ ਦੇ ਲੋਕਾਂ ਨੇ ਅੱਜ ਭਾਰਤ ਬੰਦ ਦੀ ਕਾਲ ਕੀਤੀ ਆ ਔਰ ਅਸੀਂ ਉਸ ਕਾਲ ਦਾ ਹਿੱਸਾ ਬਣ ਕੇ ਅੱਜ ਡਾਕਟਰ ਅੰਬੇਡਕਰ ਦੇ ਬੁੱਤ ਦੇ ਮੂਹਰੇ ਨਵਾਂ ਸ਼ਹਿਰ ਦੇ ਵਿੱਚ ਧਰਨਾ ਲਾ ਕੇ ਬੈਠਾਂਗੇ। ਤੇ ਬਾ- ਅਹ ਬਾਬਾ ਸਾਹਿਬ ਡਾਕਟਰ ਅੰਬੇ- ਅੰਬੇਡਕਰ ਜੀ ਨੇ ਭਾਰਤ ਦੇ ਸੰਵਿਧਾਨ ਦੇ ਅੰਦਰ ਦੇਸ਼ ਦੇ ਵਿੱਚ ਸਮਾਜਿਕ ਹੋ ਰਹੇ ਵਿਤਕਰੇ ਨੂੰ ਬੰਦ ਕਰਨ ਦੇ ਲਈ ਆ reservation ਜਿਹੜਾ ਇੱਕ ਰਾਹ ਲੱਭਿਆ ਸੀ, ਪਰ ਸਮੇਂ ਦੀਆਂ ਹਾਕਮ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਕੋਈ ਵੀ ਸਰਕਾਰ ਹੋਵੇ, ਉਹ ਜਿਹੜੀ reservation ਦੇ ਤਹਿਤ ਸਾਡੇ ਸ਼ਡਿਊਲਡ ਕਾਸਟ ਲੋਕਾਂ ਨੂੰ, ਬੈਕਵਰਡ ਲੋਕਾਂ ਨੂੰ, ਸ਼ਡਿਊਲਡ ਟ੍ਰਾਈਬ ਲੋਕਾਂ ਨੂੰ ਜਿਹੜੀਆਂ ਵੈਕੈਂਸੀਆਂ ਇਸ ਤੇ ਅਫਸਰਸ਼ਾਹੀ ਦੇ ਵਿੱਚ ਜਾਂ ਹੋਰ ਸਰਕਾਰੀ ਮਹਿਕਮਿਆਂ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਖਾਲੀ ਸੀ, ਅੱਜ ਤੱਕ ਉਹ ਲਾਗੂ ਨਹੀਂ, ਉਹਨੂੰ ਭਰ ਨਹੀਂ ਸਕੇ। ਪਰ ਇਹਨਾਂ ਨੇ ਵਿੰਗੇ ਸਿੱਧੇ ਢੰਗ ਨਾਲ ਸਾਨੂੰ ਲੜਾ ਕੇ, ਆਪਸ ਵਿੱਚ ਹੀ ਭਿੜਾ ਕੇ ਔਰ ਆਪਣਾ ਜਿਹੜਾ ਰਾਜ ਕਰਨਾ ਚਾਹਿਆ। ਹੁਣ ਜਿਹੜਾ ਨਵਾਂ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ ਆ, ਉਹ ਬਹੁਤ ਹੀ ਮੰਦਭਾਗਾ ਆ। ਉਹ ਜਿਹੜੇ ਕਹਿੰਦੇ ਆ ਵੀ reservation ਦੇ ਅੰਦਰ ਕੋਟੇ ਅੰਦਰ ਕੋਟਾ ਜਿਹੜਾ ਰਾਜ ਸਰਕਾਰਾਂ ਦੇ ਸਕਦੀਆਂ ਆ, ਪਰ ਜਿਹੜਾ reservation ਆ ਉਹ ਸਾਡਾ ਕਿਸੇ ਨੂੰ ਆਰਥਿਕ ਪੱਧਰ ਤੇ ਉੱਚਾ ਕਰਨ ਦਾ ਤਰੀਕਾ ਨਹੀਂ ਹੈ, ਉਹ ਤਾਂ ਇੱਕ ਸਮਾਜਿਕ ਵਿਤਕਰਾ ਹੋ ਰਿਹਾ। ਸਮਾਜਿਕ ਵਿਤਕਰੇ ਦੇ ਕਾਰਨ ਤੁਹਾਨੂੰ ਉਹ ਅਹ, ਲਾਭ ਮਿਲਿਆ ਵੀ ਤੁਹਾਨੂੰ ਉਹ ਸਮਾਜਿਕ ਵਿਤਕਰਾ ਜਿਹੜਾ ਖਤਮ ਹੋਵੇ। ਕੀ ਮੈਂ ਪੁੱਛਣਾ ਚਾਹੁੰਦਾ ਸੀ ਕਿ ਜੇ ਸਾਡਾ ਬੱਚਾ ਕੋਈ ਆਈਏਐਸ ਅਫਸਰ ਬਣ ਜਾਂਦਾ, ਕੋਈ ਪੀਸੀ ਅਫਸਰ ਪੀਸੀਐਸ ਅਫਸਰ ਬਣ ਜਾਂਦਾ, ਕੀ ਤੁਸੀਂ ਉਹਨੂੰ ਇਹ ਉਹਨਾਂ ਸਮਾਜਿਕ ਵਿਤਕਰਾ ਕਰਨਾ ਬੰਦ ਕਰ ਦਿੰਦੇ ਆ? ਕੀ ਤੁਸੀਂ ਉਹਨੂੰ ਮ- ਆਪਣੇ ਮੰਦਰ ਦਾ ਪੁਜਾਰੀ ਲਾ ਸਕਦੇ ਆ? ਕਿਉਂਕਿ ਇੱਕ ਸੋ- ਸ਼ੋਸ਼ਣ ਹੋ ਰਿਹਾ, ਇਹ ਸਮਾਜਿਕ ਵਿਤਕਰਾ ਹੋ ਰਿਹਾ। ਸੋ ਭਾਰਤ ਦੇ ਸੰਵਿਧਾਨ ਦੀਆਂ ਮੂਲ ਭਾਵਨਾ ਭਾਵਨਾਵਾਂ ਨੂੰ ਦਰਕਨਾਰ ਕਰਕੇ ਜਿਹੜਾ ਉਹ ਇੱਕ ਕਲੋਜ਼ੀਅਮ ਸਿਸਟਮ ਬਣਿਆ ਹੋਇਆ, ਉਹ ਕਲੋਜ਼ੀਅਮ ਸਿਸਟਮ ਦੇ ਅੰਦਰ ਬਾਹਮਣ ਦਾ ਪੁੱਤ ਬਾਹਮਣ ਜੱਜ ਬਣ ਰਿਹਾ। ਇਸ ਕਰਕੇ ਉਹ ਜੇ ਸੰਵਿਧਾਨ ਨੂੰ ਦਰਕਨਾਰ ਕਰਕੇ ਇਦਾਂ ਦੇ ਫੈਸਲੇ ਦਿੰਦੇ ਆ। ਇਦਾਂ ਦੇ ਵੀ ਜੱਜ ਹੈਗੇ ਆ ਜਿਹੜੇ ਅੱਜ ਇਹ ਬੀਜ ਇਹ ਜੱਜ ਬਣੇ ਹੋ ਆ ਤੇ ਜਿਹੜੇ ਰਿਟਾਇਰ ਹੋ ਜਾਂਦੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸੋ ਇਦਾਂ ਦੀਆਂ ਜਿਹੜੀਆਂ ਕੁਰੀਤੀਆਂ ਇਹਨਾਂ ਜੱਜਾਂ ਦੇ ਵਿੱਚ ਆਈਆਂ ਹੋਈਆਂ ਔਰ ਜੱਜ ਫੈਸਲਾ ਦਿੰਦੇ ਆ। ਸਾਡਾ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਦਲਿਤ ਸਮਾਜ ਦਲਿਤ ਸਮਾਜ ਦੇ ਵਿੱਚ ਇਹਨਾਂ ਇਸ ਜੁਡੀਸ਼ੀਅਲ ਪ੍ਰਤੀ, ਇਸ ਸੁਪਰੀਮ ਕੋਰਟ ਦੇ ਪ੍ਰਤੀ ਜਿੱਦਾਂ ਦੇ ਫੈਸਲੇ ਦਿੰਦੇ ਆ, ਵਿਸ਼ਵਾਸ ਛੁੱਟਦਾ ਜਾ ਰਿਹਾ। ਸੋ ਅਸੀਂ ਜਿੱਥੇ ਲੋਕਾਂ ਨੂੰ ਜਾਗਰਤ ਕਰਦੇ ਆ, ਉੱਥੇ ਸਰਕਾਰ ਦੇ ਕੰਨਾਂ ਤੱਕ ਵੀ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਬਾਜ਼ ਆ ਜਾਓ। ਇਹ ਭਾਰਤੀ ਸੰਵਿਧਾਨ ਜਿਹੜਾ ਇੱਕ ਦਿਨ ਲਾਗੂ ਤੁਸੀਂ ਨਹੀਂ ਕਰ ਸਕੇ, ਇਹ ਦੇਸ਼ ਦੇ ਲੋਕ ਜਿੰਨਾ ਚਿਰ ਇਹ ਜੋ ਜਾਗਰਤ ਹੋ ਕੇ ਸਮਝ ਜਾਣਗੇ, ਆਪਣੀ ਜੁੱਤੀ ਨਾਲ ਜਿਹੜਾ ਭਾਰਤ ਦਾ ਸੰਵਿਧਾਨ ਜਿਹੜਾ ਲਾਗੂ ਕਰਾਉਣਗੇ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਤੋਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ। ਸਭ ਨਾਲੋਂ ਪਹਿਲਾਂ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ ਤੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆ ਇਹ ਰਾਖਵਾਂਕਰਨ ਦੇ ਲਈ, ਐਸਸੀ ਸਮਾਜ ਦੇ ਲਈ, ਜਿਹੜਾ ਬਾਬਾ ਸਾਹਿਬ ਜੀ ਨੇ ਸਾਡੇ ਲਈ ਸੰਘਰਸ਼ ਕਰਕੇ ਸਾਨੂੰ ਥੋੜੇ ਬਹੁਤੇ ਜਿਹੜੇ ਹੱਕ ਉਹਨਾਂ ਨੇ ਲੈ ਕੇ ਦਿੱਤੇ ਆ, ਉਹ ਜਿਹੜੇ ਹੱਕ ਸਮੇਂ-ਸਮੇਂ ਤੇ ਸਮੇਂ ਦੀਆਂ ਸਰਕਾਰਾਂ ਤੇ ਤਾਨਾਸ਼ਾਹ ਜਿਹੜੇ ਉਹ ਸਾਡੇ ਕੋਲੋਂ ਖੋਹ ਰਹੇ ਆ, ਜਿਹੜੀ ਬਹੁਤ ਹੀ ਜਿਹੜੀ ਨਿੰਦਣਯੋਗ ਇਹ ਇਹ ਕੰਮ ਆ ਜਿਹੜੀਆਂ ਸਰਕਾਰਾਂ ਚਾਹੇ ਜੱਜ ਸਾਹਿਬ ਨੇ ਕੀਤਾ ਆ। ਤੇ ਸਾਡੇ ਸਮਾਜ ਦੇ ਹਲੇ ਤੱਕ ਕਿੰਨੇ ਕੁ ਹਾਲਾਤ ਜਿਹੜੇ ਬਦਲੇ ਆ, ਕਿਉਂਕਿ ਜਿਹੜਾ ਸੰਵਿਧਾਨ ਆ ਬਾਬਾ ਸਾਹਿਬ ਨੇ ਲਿਖਿਆ ਆ, ਉਹ ਹਲੇ ਤੱਕ ਕੋਈ ਵੀ ਸਰਕਾਰ ਨੇ ਜਾਂ ਸੁਪਰੀਮ ਕੋਰਟ ਨੇ ਉਹਨੂੰ ਇਹ ਸਰਕਾਰਾਂ ਨੂੰ ਕਿਹਾ ਹੀ ਨਹੀਂ ਹੈਗਾ ਕਿ ਇਹਨੂੰ ਪੂਰਨ ਤੌਰ ਤੇ ਲਾਗੂ ਕਰੋ। ਔਰ ਜੋ ਕਿ ਬਲਕਿ ਜਿਹੜੇ ਸਾਡੇ ਹੱਕ ਅਧਿਕਾਰ ਆ, ਉਹ ਸਰਕਾਰਾਂ ਚਾਹੇ ਜਿਹੜੇ ਆਏ ਤਾਨਾਸ਼ਾਹ ਲੋਕ ਜਿਹੜੇ ਖੋਹ ਰਹੇ ਆ, ਉਹਦਾ ਅਸੀਂ ਜਿਹੜਾ ਵਿਰੋਧ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ। ਇਹਦੇ ਵਿੱਚ ਥੋੜੀਆਂ ਜਿਹੀਆਂ ਗਲਤੀਆਂ ਸਾਰੀਆਂ ਸਾਡੀਆਂ ਹੀ ਆ, ਕਿਉਂਕਿ ਜਿਹੜਾ ਸਾਡਾ ਸਮਾਜ ਆ ਬਿਲਕੁਲ ਸੁੱਤਾ ਪਿਆ ਆ। ਉਹਨਾਂ ਦੇ ਦਿਮਾਗਾਂ ਦੇ ਵਿੱਚ ਇਹ ਆ ਕਿ ਉਹ ਕਿਸੇ ਦੇ ਰੱਬ ਦਾ ਦਿੱਤਾ ਖਾਂਦੇ ਆ। ਉਹ ਭੁੱਲ ਗਏ ਆ ਕਿ ਸਾਡੇ ਲਈ ਕਿਸੇ ਨੇ ਸੰਘਰਸ਼ ਕੀਤਾ ਸੀ ਤੇ ਸੰਘਰਸ਼ ਕਰਨ ਦੇ ਨਾਲ ਜਿਹੜਾ ਇਹ ਸਾਨੂੰ ਜੋ ਕੁਝ ਵੀ ਮਿਲਿਆ ਉਹ ਮਿਲਿਆ ਆ। ਸਾਡੇ ਸੁੱਤੇ ਸਮਾਜ ਦੀ ਵਜ੍ਹਾ ਦੇ ਨਾਲ ਜਿਹੜਾ ਅੱਜ ਦੇ ਜਿਹੜੇ ਹਾਲਾਤ ਆ, ਜਾਂ ਸਰਕਾਰਾਂ ਆ ਜਾਂ ਜੱਜ ਸਾਹਿਬ, ਅਦਾਲਤਾਂ, ਉਹ ਸਾਡੇ ਖਿਲਾਫ ਫੈਸਲੇ ਜਿਹੜੀਆਂ ਲੈ ਰਹੀਆਂ ਆ, ਉਹਦੇ ਵਿੱਚ ਜਿਹੜੀ ਆ ਸਾਡੀ ਹੀ ਗਲਤੀ ਮੈਂ ਮੰਨਦੀ ਆ। ਸੁੱਤਾ ਸਮਾਜ ਆ, ਘਰਾਂ ਦੇ ਵਿੱਚ ਸੁੱਤਾ ਪਿਆ ਆ, ਰੱਬ ਦਾ ਨਾਂ ਲੈਂਦੇ ਔਰ ਹੱਕ ਅਧਿਕਾਰ ਨਾ ਪੜ੍ਹਦੇ ਆ, ਨਾ ਆਪਣੇ ਬੱਚਿਆਂ ਨੂੰ ਗਾਈਡੈਂਸ ਦੇਣਾ ਚਾਹੁੰਦੇ ਆ ਕਿ ਜਿਹੜੇ ਸਾਨੂੰ ਹੱਕ ਅਧਿਕਾਰ ਮਿਲੇ ਸੀ ਉਹ ਕਿੱਦਾਂ ਮਿਲੇ। ਇਸ ਕਰਕੇ ਜਿਹੜੇ ਆ ਇਹ ਹੱਕ ਅਧਿਕਾਰ ਜਿਹੜੇ ਸਾਰੇ ਜਾ ਰਹੇ ਆ, ਇਹ ਸਾਰੇ ਸਮਾਜ ਅੱਗੇ ਮੈਂ ਅਪੀਲ ਕਰਦੀ ਆ, ਜਾਗ ਜਾਓ, ਨਹੀਂ ਤਾਂ ਇੱਕ ਦਿਨ ਤੁਹਾਨੂੰ ਇਹ ਪਛਤਾਣਾ ਪੈਣਾ। ਜਿਹੜਾ ਸੰਘਰਸ਼ ਅੱਜ ਤੁਸੀਂ ਕਰ ਸਕਦੇ ਤੁਸੀਂ ਕਰ ਲਓ, ਜੇ ਤੁਸੀਂ ਨਾ ਕੀਤਾ ਆਉਣ ਵਾਲੇ ਟਾਈਮ 'ਚ ਤੁਹਾਡੇ ਬੱਚਿਆਂ ਨੂੰ ਕਰਨਾ ਪੈਣਾ ਆ। ਜਾਗ ਜਾਓ, ਹਲੇ ਵੀ ਜਾਗਣ ਦਾ ਜਿਹੜਾ ਵੇਲਾ ਆ। ਜੈ ਭੀਮ, ਜੈ ਭਾਰਤ ਜੀ।
ਸਾਡੇ ਦੇਸ਼ ਦੀ ਮਾਨਯੋਗ ਸੁਪਰੀਮ ਸੁਪਰੀਮ ਕੋਰਟ ਨੇ ਜੋ reservation ਦੇ ਸੰਬੰਧ ਦੇ ਵਿੱਚ ਬਹੁਤ ਹੀ ਗੈਰ ਮੰਦਭਾਗਾ ਜਿਹੜਾ ਗੈਰ ਸੰਵਿਧਾਨਕ ਫੈਸਲਾ ਦਿੱਤਾ ਆ, ਸੋ ਉਹਦੇ ਸੰਬੰਧ ਦੇ ਵਿੱਚ ਸਾਡਾ ਜਿਹੜਾ ਰਵਿਦਾਸੀਆ ਸਮਾਜ ਆ, ਉਹ ਸਮੁੱਚਾ ਸਮਾਜ ਜਿਹੜਾ ਉਹਦੇ ਵਿੱਚ ਇਹ ਵਿਰੋਧ ਵਿੱਚ ਖੜਾ ਹੈ। ਅੱਜ ਦੀ ਸਮਾਜ ਦੀ ਕਾਲ ਦੇ ਉੱਤੇ ਆਪਣਾ ਵੀ ਇਹ ਵਿਰੋਧ ਪ੍ਰਗਟ ਕਰਨ ਦੇ ਲਈ ਅਸੀਂ ਇੱਥੇ ਡਾਕਟਰ ਅੰਬੇਡਕਰ ਭਵਨ, ਅੰਬੇਡਕਰ ਜੀ ਦੇ ਸਟੈਚੂ ਦੇ ਅੱਗੇ ਜਿਹੜਾ ਰੋਸ ਦੇ ਵਜੋਂ ਇਹ ਧਰਨਾ ਦੇ ਰਹੇ ਹਾਂ। ਆਮ ਤੌਰ ਤੇ ਦੇਖਿਆ ਕਿ ਸਰਕਾਰਾਂ ਨੇ ਸਮੇਂ-ਸਮੇਂ ਦੇ ਉੱਤੇ ਨਾ ਇਹ ਸਾਡੇ ਸਮਾਜ ਨੂੰ, ਦਲਿਤ ਸਮਾਜ ਨੂੰ ਰਗੜਾ ਲਾਉਣ ਦੇ ਲਈ ਨਾ ਕੋਈ ਨਾ ਕੋਈ ਜਿਹੜਾ ਉਹ ਉਪਰਾਲੇ ਇੱਦਾਂ ਦੇ ਸ਼ੋਸ਼ਣ ਸ਼ੋਸ਼ੇ ਛੱਡਦੇ ਰਹੇ ਆ। ਪਹਿਲਾਂ ਵੀ ਜਿਹੜੀ reservation ਆ, reservation ਇੱਕ ਜਰੀਆ ਹੈ ਕਿ ਜਿਹਦੇ ਨਾਲ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲ ਜਾਂਦਾ ਹੈ। ਬਾਕੀ ਜਿਹੜਾ ਐਜੂਕੇਸ਼ਨ ਆ, ਐਜੂਕੇਸ਼ਨ ਦੇ ਵਿੱਚ ਤਾਂ ਸਾਡੇ ਸਮਾਜ ਨੂੰ ਕੋਈ ਇੱਦਾਂ ਦਾ ਇਹ ਸੁੱਖ ਸਹੂਲਤ ਮੁਹੱਈਆ ਹੈ ਹੀ ਨਹੀਂ ਜਿਹਦੇ ਨਾਲ ਵਧੀਆ ਆਪਾਂ ਐਜੂਕੇਸ਼ਨ ਲੈ ਸਕਦੇ ਹਾਂ। ਪਰ ਹੁਣ ਇਹਨੇ ਸੁਪਰੀਮ ਕੋਰਟ ਨੇ ਤਾਂ ਇਹ ਰਾਜ ਸਰਕਾਰਾਂ ਨੂੰ ਅਧਿਕਾਰ ਦਿੱਤੇ ਕ੍ਰੀਮੀ ਲੇਅਰ ਦੇ ਨਾਂ ਦੇ ਉੱਤੇ। ਹੁਣ ਇਹਨਾਂ ਨੇ ਜਿੱਦਾਂ ਪਹਿਲਾਂ ਵੀ ਚਲੋ ਥੋੜ੍ਹੀ ਬਹੁਤੀ ਇਨਸਾਫ ਤਾਂ ਹੋਇਆ ਹੀ ਨਹੀਂ ਹੈਗਾ, ਪਹਿਲਾਂ ਵੀ ਨਹੀਂ ਹੋਇਆ। ਹੁਣ ਇਹਨੇ ਕ੍ਰੀਮੀ ਲੇਅਰ ਦੇ ਉੱਤੇ ਆ ਕੇ ਇਹਨਾਂ ਨੇ ਜਿੰਨੇ ਵੀ ਵਧੀਆ ਬੱਚੇ ਹੈਗੇ ਆ ਜਾਂ ਕੁਝ ਵੀ ਹੈਗੇ ਆ, ਉਹਨਾਂ ਨੂੰ ਚੱਕ ਕੇ ਪਿੱਛੇ ਸਿੱਟ ਦੇਣਾ ਆ, ਤਾਂ ਕਿ ਉਸੇ reservation ਦੀ ਆੜ ਦੇ ਵਿੱਚ ਇਹ ਆਪਣਾ ਜਿਹੜਾ ਮਨਮਾਨੀਆਂ ਮਾਨੀਆਂ ਆ ਉਹ ਕਰ ਸਕਣ। ਸੋ ਮਾਨਯੋਗ ਜੋ ਸੁਪਰੀਮ ਕੋਰਟ ਨੇ ਗੈਰ ਸੰਵਿਧਾਨਕ ਜਿਹੜਾ ਫੈਸਲਾ ਦਿੱਤਾ ਆ, ਸੋ ਇਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਉੱਤੇ ਨਵਾਂ ਸ਼ਹਿਰ ਦੇ ਸਮੁੱਚੇ ਜਿਹੜੇ ਆ ਬੁੱਧੀਜੀਵੀ, ਜਾਗਦੀ ਜ਼ਮੀਰ ਦੇ ਲੋਕ ਆ, ਉਹ ਇਕੱਠੇ ਹੋਏ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ।
ਇੱਕ ਅਗਸਤ ਨੂੰ ਜੋ ਕਿ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਸੀਗਾ reservation ਦੇ ਵਿਰੋਧ ਦੇ ਵਿੱਚ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਸ ਭਾਰਤ ਦੇ ਵਿੱਚ ਜੋ ਕਿ ਛੇ ਹਜ਼ਾਰ ਸੱਤ ਸੌ ਤਰਤਾਲੀ ਦੇ ਅ, ਭਾਗਾਂ ਦੇ ਵਿੱਚ ਵੰਡੀ ਹੋਈ ਜਾਤਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਐਸਸੀ, ਐਸਟੀ, ਓਬੀਸੀ ਦਾ ਨਾਮ ਦਿੱਤਾ, ਜਿਹਦੇ ਵਿੱਚ ਪੱਚੀ ਪਰਸੈਂਟ ਜਿਹੜੀ reservation ਆ ਸ਼ਡਿਊਲ ਕਾਸਟ ਨੂੰ ਲੈ ਕੇ ਦਿੱਤੀ ਔਰ ਸਤਾਈ ਪਰਸੈਂਟ ਜਿਹੜੀ reservation ਆ ਓਬੀਸੀ ਨੂੰ ਲੈ ਕੇ ਦਿੱਤੀ ਆ। ਔਰ ਜਿਹੜੀ ਸੁਪਰੀਮ ਕੋਰਟ ਨੇ ਫੈਸਲਾ ਕੀ ਦਿੱਤਾ ਆ, ਕਿਉਂਕਿ ਦੋ ਭਰਾਵਾਂ ਨੂੰ ਉਹਨਾਂ ਨੇ ਪਾੜਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਪੱਚੀ ਪਰਸੈਂਟ ਜਿਹੜੀ reservation ਦੇ ਵਿੱਚੋਂ ਅ, ਬਾਰਾਂ ਪਰਸੈਂਟ ਜਿਹੜੀ ਕੱਲੀ reservation ਆ ਰ- ਵਾਲਮੀਕੀ ਔਰ ਮਜ਼੍ਹਬੀ ਨੂੰ ਦਿੱਤੀ ਆ, ਉਹ ਜਿਹੜੀ ਤੇਰਾਂ ਪਰਸੈਂਟ reservation ਆ ਉਹ ਅਠੱਤੀ ਜਾਤਾਂ ਨੂੰ ਦਿੱਤੀ ਆ, ਕਿਉਂਕਿ ਉਹਦੇ ਵਿੱਚ ਇੱਕ ਦੋ ਭਰਾਵਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ। ਅੱਜ ਅ, ਜਿਹੜੀਆਂ ਸ਼ਡਿਊਲ ਕਾਸਟ ਦੀਆਂ ਵੱਖ-ਵੱਖ ਜਥੇਬੰਦੀਆਂ, ਉਹਨਾਂ ਨੇ ਪੂਰਾ ਭਾਰਤ ਬੰਦ ਕਰਨ ਦਾ ਐਲਾਨ ਦਿੱਤਾ ਆ। ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਅਤੇ ਰਾਸ਼ਟਰਪਤੀ ਨੂੰ ਮੰਗ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ, ਉਹਨਾਂ ਨੇ ਕਿਸੇ ਸੋਚ ਸਮਝ ਕੇ ਲਿਖਿਆ ਆ, ਕਿਉਂਕਿ ਇਹ ਜਿਹੜਾ ਆ reservation ਆ ਜਿੱਦਾਂ ਹੈਗੀ ਉਦਾਂ ਹੀ ਰਵੇ, ਕਿਉਂਕਿ ਭਾਰਤ ਦੇ ਵਿੱਚ ਲਗਭਗ ਪੰਜਾਹ ਲੱਖ ਦੇ ਜਿਹੜੇ ਅ, ਪਦ ਖਾਲੀ ਪਏ ਆ, ਚਾਹੇ ਉਹ ਅ, ਰੇਲਵਾ ਮਹਿਕਮਾ ਆ, ਚਾਹੇ ਐਫ ਸੀ ਆਈ ਆ, ਚਾਹੇ ਡਾਕਖਾਨਾ ਆ, ਚਾਹੇ ਹੋਰ ਵੀ ਜਿਹੜੇ ਡਿਪਾਰਟਮੈਂਟ ਆ, ਉਹਨਾਂ ਨੂੰ ਜੇਕਰ ਭਰਿਆ ਅ, ਜਾਵੇ, ਉੱਥੇ ਦੇ ਜਿਹੜੇ ਪਦ ਖਾਲੀ ਆ ਉਹ ਭਰਿਓ ਜਾਣ, ਤਾਂ ਭਾਰਤ ਦੇ ਲੋਕਾਂ ਦੇ ਵਿੱਚ ਕਾਫੀ ਖੁਸ਼ਹਾਲੀ ਆ ਸਕਦੀ ਆ। ਜੇਕਰ ਇਹ ਫੈਸਲਾ ਨਾ ਵਾਪਸ ਲਿਆ, ਜੋ ਸਾਡੀਆਂ ਅ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਜੋ ਸਾਨੂੰ ਅੱਗੇ ਸੰਦੇਸ਼ ਦਊਂਗੇ, ਅਸੀਂ ਉਹਨਾਂ ਦੀ ਅੱਗੇ ਨਾਲੋਂ ਵੀ ਵੱਧ ਤਿਆਰੀ ਕਰਾਂਗੇ। ਜੇਕਰ ਕੋਈ ਮਾਹੌਲ ਖਰਾਬ ਹੁੰਦਾ ਆ ਤੇ ਉਹਦੀ ਜ਼ਿੰਮੇਵਾਰੀ ਭਾਰਤ ਸਰਕਾਰ ਆ। ਜੈ ਭੀਮ, ਜੈ ਭਾਰਤ।